ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਝੋਟਾ ਕੱਟਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਜੀਤ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਹਾਂਜੀ ਜੀ, ਝੋਟੇ ਦੀ ਜਾਣਕਾਰੀ ਦਿਓ, ਕੱਟੇ ਦੀ ਕਿੰਨੀ ਟਾਈਮ।
ਹਾਂਜੀ, ਇਹ ਆਪਣਾ ਬੂਰਾ ਝੋਟਾ ਜੀ, ਆਹ ਝੋਟੀ ਦਾ ਜੀ ਆਪਣੀ ਦਾ।
ਹਾਂਜੀ
ਇਹ 18 ਮਹੀਨੇ ਉਮਰ ਆ ਜੀ ਇਹਦੀ।
ਠੀਕ ਹੈ ਜੀ।
ਹਾਂਜੀ, ਇਹਦੀ ਮਾਂ ਥੱਲੇ 16 ਕਿਲੋ ਦੁੱਧ ਆ ਜੀ, ਆਪਣੇ ਕੋਲੇ ਮੌਜੂਦ ਆ ਜੀ ਮੱਝ।
ਤੇ ਠੀਕ ਆ। ਕਿੰਨੇ ਟਾਈਮ ਦਾ ਦੱਸਿਆ ਸੀ ਇਹ?
ਇਹ 18 ਮਹੀਨਿਆਂ ਦਾ ਵੀਰ ਜੀ।
ਪੂਰੇ 18 ਮਹੀਨੇ ਦਾ।
ਹਾਂਜੀ, ਰੇਟ ਆਪਾਂ ਫੋਨ ਤੇ ਕਰ ਦਾਂਗੇ ਵੀਰ ਜੀ।
ਰੇਟ ਭਰਾ ਦਾ? ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਪ੍ਰੈਕਟੀਕਲ ਤੇ ਮਾਂ ਦਾ ਰਿਕਾਰਡ ਹੈਗਾ 18 ਲੀਟਰ, ਉਹਦੀ ਮਾਂ ਵੀ ਖੜੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੋਰ ਦਿਓ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਮਾਂ ਦੀ ਝਾਤੀ ਮਾਰ ਲਓ ਪਹਿਲਾਂ। ਤੇ ਆਹ ਇਹਦਾ ਬੱਚਾ 18 ਮਹੀਨੇ ਦਾ ਉਮਰ ਆ।
ਔਰ ਫਿਰ ਕੋਈ
ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਉਹਨਾਂ ਦਾ, ਸਿੰਗੀ ਸੁੰਗੀ। ਲਓ ਜੀ, ਮੋੜ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਬਾਈ ਜੀ ਰੇਟ ਰੂਟ ਇਹਦਾ?
ਰੇਟ ਬਾਈ ਜੀ ਫੋਨ ਤੇ ਦੱਸ ਦਾਂਗੇ ਜੀ।
ਚਲੋ ਠੀਕ ਹੈ ਜੀ। ਲਓ ਭਰਾ ਰੇਟ ਫੋਨ ਤੇ, ਜਿਸ ਕਿਸੇ ਨੇ ਲੈਣਾ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖਣਾ ਤੇ ਮਾਂ ਵੀ ਬਾਈ ਕੋਲ ਘਰੀ ਆ। ਪ੍ਰੈਕਟੀਕਲ ਤੁਹਾਨੂੰ ਫੇਰ ਚੈੱਕ ਕਰਾਣੇ। ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.
Phone number ਬੁਲਵਾ।
ਹਾਂ, ਨੰਬਰ ਤਾਂ ਸਕਰੀਨ ਤੇ ਲਾਵਾਂਗੇ। ਆਹ ਦੇਖਣ ਦੋਨਾਂ ਹੀ ਲਾ ਦੇਣਾ, ਇਧਰ ਆ ਕੱਟ ਨੂੰ ਇੱਥੇ ਲਿਆ, ਗਲਤ ਲੱਗ ਉਧਰ।
ਹਾਂਜੀ,
ਇਹਨੂੰ ਉਧਰ ਧੱਕ ਦੀ ਬੂਰੀ ਨੂੰ ਅੱਗੇ ਵਾਂਗੂ।
ਚਲੋ ਵਧੀਆ ਗੋਆ ਖਿੱਚੇ।
ਬਾਈ ਖੜੀ ਰਹਿ, ਠੀਕ ਹੈ ਠੀਕ ਹੈ, ਖੜੀ ਰਹਿ ਖੜੀ ਰਹਿ ਖੜੀ ਰਹਿ। ਉਹ ਤੁਹਾਨੂੰ ਵਾਲੀ ਚਲੀ ਗਈ। ਬਸ ਠੀਕ ਹੈ, ਇੱਥੇ ਠੀਕ ਹੈ।